ਭਾਜੀ, ਕਿੰਨੀਆਂ ਲੜਕੀਆਂ ਜਿਹੜੀਆਂ ਨੇ ਕਿੱਥੇ ਕਿੱਥੇ ਫਸੀਆਂ ਸੀ ਤੇ ਕਿੰਨੀਆਂ ਲੜਕੀਆਂ ਦੀ ਹੁਣ ਵਤਨ ਵਾਪਸੀ ਤੁਹਾਡੇ ਰਾਹੀਂ ਸੰਭਵ ਹੋ ਸਕੀ?
ਉਹਨਾਂ ਬੜੀ ਦੁੱਖ ਦੀ ਗੱਲ ਆ ਕਿ ਲਗਾਤਾਰ ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ, ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵੀ ਕਰਕੇ ਹੁਣ ਤੱਕ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਅੱਜ ਜਿਹੜੀਆਂ ਹੈਗੀਆਂ ਤਿੰਨ ਲੜਕੀਆਂ ਇੱਥੇ ਆਈਆਂ ਤੇ ਨੌ ਲੜਕੀਆਂ ਕੁੱਲ ਜਿਹੜੀਆਂ ਹੈਗੀਆਂ ਹਫਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ ਆ, ਇੱਕ ਕਤਰ ਤੋਂ ਆ ਤੇ ਸੱਤ ਮਾਸਕਟ ਚੋਂ ਆਈਆਂ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ। ਹੁੰਦਾ ਕੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਕੁਝ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਇਹਨਾਂ ਨੂੰ ਜਿਹੜਾ ਹੈ ਝਾਂਸਾ ਦੇ ਕੇ ਵੀ ਤੁਹਾਨੂੰ ਉੱਥੇ 40,000, 50,000 ਰੁਪਏ ਤਨਖਾਹ ਮਿਲੂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਹੈ ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹੇ ਝਾਂਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂਹ ਇਹਨਾਂ ਨੂੰ ਵੇਚ ਦਿੰਦੇ ਆ। ਤੇ ਹੁਣ ਇਹਨਾਂ ਦੇ ਜਿਹੜੀ ਹੈਗੀ ਆ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਕਮਰਿਆਂ ਦੇ ਅੰਦਰ ਜਿਹੜਾ ਹੈ ਕੈਦ ਕਰ ਲੈਂਦੇ ਆ, ਬਾਹਰ ਨਹੀਂ ਨਿਕਲਣ ਦਿੰਦੇ, ਗੱਲ ਨਹੀਂ ਕਰਾਉਂਦੇ। ਜੇ ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨਾਲ ਮਿਸਬਿਹੇਵ ਕਰਦੇ ਆ। ਸੋ ਉਹ ਇੱਥੋਂ ਤਾਂ ਝਾਂਸਾ ਦੇ ਕੇ ਚਲੇ ਜਾਂਦੇ ਆ, ਪਰ ਉੱਥੇ ਜਦੋਂ ਪਤਾ ਲੱਗਦਾ, ਉੱਥੇ ਲੜਕੀਆਂ ਹੋਰ ਵੀ ਜਿਹੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਂ-ਬਾਪ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਦੇ ਆਏ ਹਾਂ ਕਿ ਜਿੰਨੀਆਂ ਕਿ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਹੜੇ ਲਗਾਤਾਰ ਇਹਨਾਂ ਲੜਕੀਆਂ ਨੂੰ ਵਾਪਸ ਲਿਆ ਰਹੇ ਆ। ਸੋ ਇਹ ਬੜੀ ਦੁੱਖ ਦੀ ਗੱਲ ਆ, ਅਸੀਂ ਇੱਥੇ ਕੰਪਲੇਂਟਾਂ ਵੀ ਇਹਨਾਂ ਕੋਲ ਕਰਾਉਂਦੇ ਆ, ਪਰ ਇਹਨਾਂ ਏਜੰਟਾਂ ਦੀ ਫੜ ਫੜਾਈ ਨਹੀਂ ਹੋ ਰਹੀ। ਜੇਕਰ ਇਹਨਾਂ ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ। ਸੋ ਜਿਹੜਾ ਹੈ ਸਗੋਂ ਜਿਹੜਾ ਫਸ ਜਾਂਦਾ ਉਹਨੂੰ ਫੇਰ ਘਰਦਿਆਂ ਨੂੰ ਮਜਬੂਰ ਕਰਦੇ ਆ ਵੀ ਸਾਨੂੰ ਪੈਸੇ ਦਿਓ, ਤੇ ਜਿਹੜੇ ਉਹਨਾਂ ਕੋਲ ਪੈਸੇ ਵੀ ਫਿਰ ਵੀ ਦੁਬਾਰਾ ਲੈ ਲੈਂਦੇ ਆ। ਪਹਿਲਾਂ ਤਾਂ ਬੱਚੇ ਬਾਹਰ ਪੀੜਤ ਆ, ਫਿਰ ਘਰਦਿਆਂ ਕੋਲ ਵੀ ਪੈਸੇ ਲੈ ਲੈਂਦੇ ਆ। ਸੋ ਜਿਹੜੇ ਸਾਡੇ ਕੋਲ ਆਉਂਦੇ ਆ ਮਾਂ-ਬਾਪ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਪੈਸਾ ਕਿਸੇ ਨੂੰ ਨਹੀਂ ਦੇਣਾ, ਤੇ ਜੇ ਮੰਗਣ ਵੀ ਤੇ ਜਿਹੜੇ ਹੈਗੇ ਆ ਸਾਡੇ ਨਾਲ ਸੰਪਰਕ ਕਰੋ ਤੇ ਇਹਨਾਂ ਦੇ ਉੱਤੇ ਪੁਲਿਸ ਨੂੰ ਦਰਖਾਸਤ ਵੀ ਦਿਓ। ਪਰ ਉਹ ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜੇ ਹੈਗੇ ਆ ਰਲ ਮਿਲ ਜਾਂਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸੇ ਕਰਕੇ ਇਹ ਜਿਹੜਾ ਧੰਦਾ ਜਿਹੜਾ ਰੁਕ ਨਹੀਂ ਰਿਹਾ। ਬੜੀ ਦੁੱਖ ਦੀ ਗੱਲ ਆ ਕਿ ਜਿਹੜਾ ਜਿਹੜੀ ਹੈਗੀ ਹੈ ਤਸਕਰੀ ਦੇ ਹੋ ਰਹੀ ਹੈ ਨਾ, ਮਨੁੱਖੀ ਤਸਕਰੀ ਦਾ ਕੇਸ ਇਹਨਾਂ ਤੇ ਬਣਦਾ, ਪਰ ਅਫਸੋਸ ਹੈ ਕਿ ਇਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ।
ਬਾਬਾ ਜੀ, ਤੁਸੀਂ ਸਰਕਾਰ ਦਾ ਹਿੱਸਾ ਹੋ, ਤੇ ਕਿਉਂ ਕਾਰਵਾਈ ਕਿਉਂ ਇੰਨੀ ਢਿੱਲੀ, ਕੀ ਸਮਝਦੇ ਹੋ?
ਨਹੀਂ, ਅਸੀਂ ਤਾਂ ਜਿੰਨੇ ਵੀ ਆਉਂਦੇ ਸਾਰਿਆਂ ਨੂੰ ਦੱਸਿਆ, ਡੀਜੀਪੀ ਸਾਹਿਬ ਨੂੰ ਆਪ ਮਿਲ ਕੇ ਆਏ ਆ। ਤੇ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਫਸੇ ਹੋਏ ਆ ਉਦੋਂ ਦਰਖਾਸਤ ਦੇ ਦਿੰਦੇ ਆ, ਜਦੋਂ ਬਾਅਦ ਵਿੱਚ ਬਿਆਨ ਲੈਣ ਜਾਂਦੇ ਆ ਕਈ ਵਾਰ ਕਹਿੰਦੇ ਵੀ ਅਸੀਂ ਵਾਪਸ ਆ ਗਏ ਆ, ਹੁਣ ਅਸੀਂ ਕੀ ਕਰਨਾ, ਉਹ ਬਿਆਨ ਵੀ ਨਹੀਂ ਦਿੰਦੇ, ਕਿਉਂਕਿ ਦੋਵਾਂ ਪਾਸਿਆਂ ਦੇ ਵਿੱਚ ਨੁਕਸ ਆ। ਜੇ ਉਹਨਾਂ ਦੇ ਪੂਰੀ ਇਹਨਾਂ ਦੇ ਉੱਤੇ ਕੇਸ ਦਰਜ ਹੋਣ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ, ਅਸੀਂ ਕਹਿੰਦੇ ਕਿ ਇਹ ਗਾਂਹ ਹੀ ਰੁਕ ਜਾਣ, ਕਿਉਂਕਿ ਪਹਿਲੇ ਤੇ ਜਿਹੜੇ ਫਸੇ ਆ, ਪਰ ਇਹ ਸਾਰਾ ਕੁਝ ਹੋ ਨਹੀਂ ਰਿਹਾ। ਅਸੀਂ ਇਹਦੀ ਕੋਸ਼ਿਸ਼ ਕਰ ਰਹੇ ਹਾਂ, ਹੁਣ ਵੀ ਅਸੀਂ ਜਿਹੜਾ ਹੈਗਾ ਐਸਐਸਪੀ ਨਾਲ ਗੱਲ ਕਰ ਰਹੇ ਹਾਂ ਕਿ ਜਿਹਨੇ ਇਹਨਾਂ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੀ ਏਜੰਟ ਬੀਬੀਆਂ ਹੈਗੀਆਂ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ।
ਕਾਰਨ ਕੀ ਸਮਝਦੇ ਹੋ ਕਿ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ ਬਾਬਾ ਜੀ ਸਾਰਾ?
ਰੁਕ ਇਸ ਕਰਕੇ ਨਹੀਂ ਕਿ ਇਹਨਾਂ ਦਾ ਗਰੋਹ ਬਣੇ ਹੋਇਆ ਤੇ ਉੱਥੇ ਉਧਰ ਵੀ ਜਿਹੜੇ ਹੈਗੇ ਆ ਮੇਨ ਏਜੰਟ ਜਿਹੜੇ ਉਹ ਬਾਹਰ ਆ, ਤੇ ਇੱਥੇ ਥੋੜਾ ਬਹੁਤਾ ਲਾਲਚ ਦੇ ਕੇ ਪਿੰਡਾਂ ਦੇ ਵਿੱਚ ਇਹ ਟਾਰਗੇਟ ਕਰਦੇ ਆ ਗਰੀਬ ਪਰਿਵਾਰਾਂ ਨੂੰ, ਜਿਹਨਾਂ ਦਾ ਦੇਖ ਲੈ ਵੀ ਇਹ ਪਿੱਛੋਂ ਮੁੜ ਕੇ ਇਹਨਾਂ ਦੀ ਜਿਹੜੀ ਹੈਗੀ ਆ ਪੈਰਵਾਈ ਨਾ ਕਰ ਸਕਣ। ਉਹੋ ਜਿਹੇ ਪਰਿਵਾਰ ਆ, ਅਸੀਂ ਨਹੀਂ ਦੇਖਿਆ ਕੋਈ ਵੀ ਜਿੰਨੀਆਂ ਵੀ ਲੜਕੀਆਂ ਆਈਆਂ ਕੋਈ ਚੰਗੇ ਪਰਿਵਾਰ ਦੇ ਵਿੱਚੋਂ ਜਾਂ ਦੇ ਵਿੱਚੋਂ ਕੋਈ ਲੜਕੀ ਹੋਵੇ, ਸਾਰੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ। ਤੇ ਉਹਨਾਂ ਨੂੰ ਗਰੀਬ ਕਈ ਵਾਰ ਝਾਂਸੇ 'ਚ ਆ ਜਾਂਦਾ ਵੀ ਉੱਥੇ 40,000 ਮਹੀਨੇ ਦਾ ਆਈ ਜਾਊਗਾ, ਸਾਡਾ ਘਰ ਪਰਿਵਾਰ ਚੱਲੂਗਾ, ਸਾਡੇ ਘਰ ਪੈ ਜਾਊਗਾ, ਬੱਚੇ ਪੜ੍ਹ ਲੈਣਗੇ। ਜਾਂਦੇ ਤਾਂ ਹੈ ਚੰਗੇ ਵਾਸਤੇ, ਪਰ ਮੋਹਰੇ ਠੱਗੀ ਹੋ ਜਾਂਦੀ ਹੈ ਤੇ ਟੂਰਿਸਟ ਵੀਜ਼ੇ ਦੇ ਉੱਤੇ ਲੈ ਜਾਂਦੇ ਆ, ਕਿਉਂਕਿ ਸਾਰਾ ਦੁਬਈ ਦਾ ਵੀ ਲੱਗਦਾ ਇਹਨਾਂ ਮੁਲਕਾਂ ਦਾ, ਤੇ ਉੱਥੇ ਲਿਜਾ ਕੇ ਇਹਨਾਂ ਦੀ ਜਿਹੜੀ ਹੈਗੀ ਆ ਮਨੁੱਖੀ ਸਮਗਲਿੰਗ ਇਹਨਾਂ ਦੀ ਕੀਤੀ ਜਾਂਦੀ ਹੈ।
ਬਾਬਾ ਜੀ, ਹੁਣ ਤੱਕ ਕਿੰਨੀਆਂ ਕੁੜੀਆਂ ਦੀ ਵਾਪਸੀ ਹੋਈ ਜਿਹੜੀ?
100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। 9 ਤਾਂ ਇਸੇ ਹਫਤੇ ਦੇ ਵਿੱਚ ਵਾਪਸ ਆਈਆਂ, ਜਿਹਦੇ ਵਿੱਚ ਇੱਕ ਇਰਾਕ ਤੋਂ, ਇੱਕ ਕਤਰ ਤੋਂ ਤੇ 7 ਮਾਸਕਟ ਤੋਂ ਵਾਪਸ ਆਈਆਂ।
ਕਦੋਂ ਵਿਦੇਸ਼ ਗਏ ਸੀ, ਕੀ ਸੋਚ ਕੇ ਗਏ ਸੀ, ਕਿਹਨਾਂ ਹਾਲਾਤਾਂ 'ਚ ਗਏ ਸੀ ਤੇ ਕੀ ਕਾਰਨ ਸੀ ਜਾਣ ਦਾ?
ਮੈਂ ਜਨਵਰੀ 'ਚ ਗਈ ਸੀਗੀ। 8 ਮਹੀਨੇ ਹੋ ਗਏ, 9 ਮਹੀਨੇ ਹੋ ਗਏ, 8ਵੇਂ ਮਹੀਨੇ 'ਚ ਮੈਂ ਵਾਪਸ ਆਈ ਹਾਂ। ਇਹ ਸੋਚ ਕੇ ਗਈ ਸੀ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ। ਮੈਨੂੰ ਨਹੀਂ ਸੀ ਪਤਾ ਸੀ ਮੈਨੂੰ ਉਹਨਾਂ ਨੇ ਫਸਾ ਦਿੱਤਾ ਜਾਊਗਾ।
ਕਿਹੜੀ ਜਗ੍ਹਾ ਗਏ ਸੀ?
ਮੈਂ ਮਾਸਕਟ ਗਈ ਹੋਈ ਸੀ, ਓਮਾਨ।
ਕੀ ਕੰਮ ਦਾ ਤੁਹਾਨੂੰ ਕਿਹਾ ਗਿਆ ਸੀ ਉੱਥੇ?
ਮੈਨੂੰ ਉੱਥੇ ਆਫਿਸ ਦੇ ਮਤਲਬ ਕਿ ਫਾਈਲਸ ਦੇ ਵਿੱਚ ਕਿਹਾ ਸੀ ਜਾਂ ਮਤਲਬ ਕਿ ਫੋਨ ਅਟੈਂਡ ਕਰਨੇ ਪੈਣਗੇ ਜਾਂ ਫਾਈਲਸ ਇੱਧਰ ਉੱਧਰ ਕਰਨੀਆਂ ਪੈਣਗੀਆਂ, ਬਟ ਮੈਨੂੰ ਨਹੀਂ ਸੀ ਪਤਾ ਉਹਨਾਂ ਨੇ ਮੈਨੂੰ ਹਾਊਸਮੇਟ ਦੇ ਜੋਬ 'ਚ ਲਗਾ ਦੇਣਾ ਹੈਗਾ ਵਾ। ਅਤੇ ਉਹਨਾਂ ਨੇ ਵੀ ਮੈਨੂੰ ਐਵੇਂ ਲੋਕ ਹੀ ਲਗਾ ਕੇ ਰੱਖੇ ਸੀ, ਖਾਣਾ ਦਾਣਾ ਕੁਛ ਨਹੀਂ ਦਿੰਦੇ ਸੀ, ਫੋਨ ਵੀ ਉਹਨਾਂ ਨੇ ਜ਼ਬਤ ਕਰ ਲਏ ਸੀਗੇ। ਅਤੇ ਬਾਅਦ ਵਿੱਚ ਬਸ ਇੱਦਾਂ ਹੀ ਉੱਥੇ ਮਿਸਬਿਹੇਵ ਜਿੱਦਾਂ ਕਰਦੇ ਨੇ ਉੱਦਾਂ ਹੁੰਦਾ ਸੀਗਾ। ਸਾਰੀਆਂ ਹਰ ਇੱਕ ਲੜਕੀਆਂ ਨੇ ਕਿਹਾ ਸੀ ਤੂੰ ਵਾਪਸ ਜਾਣਾ। ਦੌੜੀਆਂ ਵੀ ਕਾਫੀ ਲੜਕੀਆਂ ਉੱਥੋਂ ਗਿਰ ਕੇ, ਇੱਕ ਲੜਕੀ ਦੇ ਸੱਟਾਂ ਵੀ ਲੱਗੀਆਂ ਕਾਫੀ। 15-20 ਲੜਕੀਆਂ ਉੱਥੋਂ ਦੌੜੀਆਂ ਉਸੇ ਆਫਿਸ ਵਿੱਚੋਂ।
ਕੁੱਟਮਾਰ ਵੀ ਕੀਤੀ ਜਾਂਦੀ ਰਹੀ?
ਹਾਂਜੀ, ਕੁੱਟਮਾਰ ਉੱਥੇ ਕਰਦੇ ਰਹੇ ਨੇ।
ਕਿੰਨੀਆਂ ਕੁ ਲੜਕੀਆਂ ਉੱਥੇ ਹੋਣਗੀਆਂ?
ਕਾਫੀ ਲੜਕੀਆਂ ਹੈਗੀਆਂ ਜੇ, ਪਰ ਜਿਸ ਰੂਮ 'ਚ ਅਸੀਂ ਬੰਦ ਸੀ, ਉੱਥੇ ਸਾਰੀਆਂ ਨੇ ਏਕਾ ਕਰ ਲਿਆ ਸੀ ਕਿ ਅਸੀਂ ਦੌੜਨਾ ਵਾ, ਤੇ ਅਸੀਂ ਉੱਥੋਂ ਦੌੜੀਆਂ ਵੀ ਸੀਗੀਆਂ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਤਾਂ ਮਤਲਬ ਐਮਬੈਸੀ ਕੰਪਲੀਟ ਕਰਾ ਕੇ ਉਸ ਤੋਂ ਬਾਅਦ ਅਸੀਂ ਗੁਰਦੁਆਰੇ, ਉੱਥੇ ਸਾਨੂੰ ਉਹਨਾਂ ਨੇ ਛਤਰ ਛਾਇਆ 'ਚ ਰੱਖਿਆ।
ਬਾਬਾ ਜੀ ਨਾਲ ਕਿੱਦਾਂ ਸੰਪਰਕ ਹੋਇਆ ਤੁਹਾਡਾ?
ਇਹ ਮੇਰੇ ਹਸਬੈਂਡ ਜੀ ਨੇ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਨੇ।
ਜਦੋਂ ਗਏ ਸੀ, ਕਿਹਦੇ ਰਾਹੀਂ ਗਏ ਸੀ ਬਾਹਰ? ਕੀ ਗੱਲਬਾਤ ਹੋਈ ਸੀ ਤੁਹਾਡੇ ਜਾਣ ਲੱਗੇ?
ਏਜੰਟ ਸੀਗੇ ਲੁਧਿਆਣੇ ਤੋਂ, ਉਹਨਾਂ ਨੇ ਮਤਲਬ ਕੀ ਕਿਹਾ ਸੀ ਕਿ ਵਧੀਆ ਹੋਊਗਾ ਉੱਥੇ ਸਾਰਾ ਕੁਛ। ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਝੂਠ ਬੋਲ ਕੇ ਉੱਥੇ ਹਾਂਜੀ।
ਪੈਸੇ ਵੀ ਲਏ ਸੀਗੇ ਤੁਹਾਡੇ ਕੋਲ? ਕਿੰਨੇ ਪੈਸੇ?
ਮੇਰੇ ਕੋਲ 80,000 ਰੁਪਇਆ ਲਿਆ ਗਿਆ ਉਹਨੇ।
ਉੱਥੇ ਹੁੰਦਾ ਕਿ ਉੱਥੇ ਜਾ ਕੇ ਵੇਚ ਦਿੱਤਾ ਜਾਂਦਾ ਹੈ ਲੜਕੀਆਂ ਨੂੰ?
ਹਾਂਜੀ, ਜਦੋਂ ਮੈਨੂੰ ਉਹਨਾਂ ਨੇ ਨਾ ਹਾਊਸਮੇਟ ਦੀ ਜੋਬ 'ਚ ਭੇਜ ਦਿੱਤਾ ਸੀ, ਫਿਰ ਮੈਨੂੰ ਕਹਿੰਦੇ ਸੀ ਤੁਹਾਨੂੰ ਕੋਈ ਨਾ ਮੈਂ ਢੂੰਡ ਕੇ ਰੱਖ ਦੇਵਾਂਗੇ ਕੰਮ, ਅਤੇ ਤੁਸੀਂ ਨਾ ਮਤਲਬ ਕਿ ਹਾਊਸਮੇਟ 'ਚ ਹੀ ਚਲੇ ਜਾਓ ਹਾਲੇ। ਅਤੇ ਉਹਨਾਂ ਨੇ ਮੈਨੂੰ ਖੁਦ ਉਹਨਾਂ ਨੇ ਆਪ ਨੇ ਕਿਹਾ ਕਿ ਤੁਹਾਡੀ ਮੈਡਮ ਨੇ ਸਾਨੂੰ, ਏਜੰਟਾਂ ਨੇ ਸਾਨੂੰ ਵੇਚਿਆ ਆ ਗਾਹਾਂ।
ਫਿਰ ਤੁਸੀਂ ਕੀ ਕਿਹਾ ਉਹਨਾਂ ਨੂੰ?
ਹਾਂਜੀ। ਅਤੇ ਫਿਰ ਮੈਂ ਇਹਨਾਂ ਨਾਲ ਏਜੰਟ ਨੂੰ ਬੋਲਦੀ ਸੀ ਕਿ ਤੁਸੀਂ ਮੇਰੇ ਨਾਲ ਇੱਦਾਂ ਗਲਤ ਕੀਤਾ, ਤੁਸੀਂ ਮੈਨੂੰ ਵਾਪਸ ਮੰਗਵਾਓ। ਫਿਰ ਬਾਅਦ 'ਚੋਂ ਪੈਸੇ ਮੰਗ ਕਰਨ ਲੱਗ ਪਏ ਸੀਗੇ।
ਕਿੰਨੇ ਪੈਸੇ ਮੰਗਦੇ?
ਹਾਂਜੀ, 3 ਲੱਖ, ਕਦੀ 2 ਲੱਖ ਰੁਪਏ ਮੰਗਦੇ ਸੀਗੇ ਛੱਡਣ ਦਾ, ਨਹੀਂ ਤਾਂ ਫਿਰ ਮਾਰ ਕੇ ਸੁੱਟ ਦੇਵਾਂਗੇ ਇਹਨੂੰ। ਹਾਂਜੀ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਤਾਂ ਹੁਣ ਹੋਣੀ ਚਾਹੀਦੀ, ਪਰ ਉਹ ਏਜੰਟਾਂ ਦੀ ਸਪੋਰਟ ਵੀ ਹੈਗੀ ਆ, ਜਾਂ ਕਹਿੰਦੇ ਨਾ ਛੁਡਾਉਣ ਵਾਲੇ ਵੀ ਹੈਗੇ ਨੇ, ਅਤੇ ਜਿਹੜੇ ਏਜੰਟ ਆ ਨਾ, ਉਹਨਾਂ ਦੇ ਵੀ ਬਹੁਤ ਸਪੋਰਟਰ ਹੈਗੇ ਆ।
ਇਹ ਕੀ ਲੱਗਦਾ ਕਿ ਪੂਰਾ ਨੈਕਸਸ ਕੰਮ ਕਰ ਰਿਹਾ ਇਸ ਪਿੱਛੇ ਸਾਰੇ?
ਮੈਨੂੰ ਪੂਰਾ ਹੈਗਾ ਵਿੱਚ ਹੀ ਹੈ, ਸਾਰੀ ਮਿਲੀ ਭਗਤ ਹੈ ਮੈਨੂੰ ਲੱਗਦਾ ਇਹਨਾਂ ਦੀ ਤਾਂ। ਏਜੰਟ ਦਿਮਾਗ ਦੇ ਨਾਲ ਚੱਲਦਾ। ਪਹਿਲੀ ਗੱਲ ਤਾਂ ਇੱਥੇ ਜਿਹੜੀ ਬੇਰੁਜ਼ਗਾਰੀ, ਇੱਥੇ ਸਭ ਕੁਛ ਮਿਲੇ ਤਾਂ ਲੋੜ ਹੀ ਨਹੀਂ ਹੈਗੀ ਕੁੜੀਆਂ ਨੂੰ ਬਾਹਰ ਜਾਂ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ। ਇਹ ਤਾਂ ਥੋੜ੍ਹੀ ਆਪਣੀ ਸਰਕਾਰ ਨੂੰ ਵੀ ਚਾਹੀਦਾ ਨਾ ਇੱਥੇ ਸਾਰਾ ਕੁਛ, ਜਿਹੜੇ ਇੰਨੇ ਐਜੂਕੇਟਿਡ ਬੱਚੇ ਬੈਠੇ ਹੋਏ ਆ, ਉਹਨਾਂ ਵਾਸਤੇ ਜੋਬ ਵੀ ਹੈ ਨਹੀਂ ਗੀ। ਅਤੇ ਇੱਦਾਂ ਹੀ ਗੱਲਾਂ ਕਰ ਕਰਕੇ ਬਸ ਆਪਣੇ ਸੋਹਣੇ ਭਵਿੱਖ ਵਾਸਤੇ ਬੱਚੇ ਬਾਹਰ ਜਾਂਦੇ ਨੇ। ਕਿਉਂ ਜਾ ਰਹੇ ਨੇ? ਇੱਥੇ ਸਰਕਾਰ ਨੂੰ ਵੀ ਥੋੜ੍ਹਾ ਚਾਹੀਦਾ ਸੀ ਨਾ ਕਿ ਇੱਥੇ ਕੰਮ ਦੇਖੋ ਜਾਂ ਕਿੱਦਾਂ ਨੇ। ਅਸੀਂ ਵੀ ਆਪਣੇ ਬੱਚਿਆਂ ਵਾਸਤੇ ਬਾਹਰ ਨਿਕਲ ਕਦਮ ਚੱਕਿਆ, ਸਾਨੂੰ ਨਹੀਂ ਪਤਾ ਸੀ ਅਸੀਂ ਫਸ ਜਾਵਾਂਗੇ।
ਹੁਣ ਵਾਪਸ ਆਏ ਹੋ, ਕਿਵੇਂ ਮਹਿਸੂਸ ਕਰ ਰਹੇ ਹੋ? ਘਰ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰ ਰਹੇ ਹੋ?
ਉੱਥੇ ਉਹਨਾਂ ਨੇ ਮੈਨੂੰ, ਜਿਹੜੀ ਮੇਰੀ ਏਜੰਟ ਸੀਗੀ, ਉਹਨੇ ਮੈਨੂੰ ਬੁਲਾਇਆ ਆਪਣੇ ਕੋਲ ਘਰੇਲੂ ਕੰਮ ਦੇ ਲਈ।
ਅਤੇ ਮੈਨੂੰ ਕਹਿੰਦੀ ਸੀਗੀ ਕਿ 50,000 ਮੈਂ ਲਊਂਗੀ ਤੇਰੇ ਕੋਲੋਂ ਆਪਣੇ ਕੋਲ ਬੁਲਾਉਣ ਲਈ। ਅਤੇ ਉਹਨੇ ਮੈਨੂੰ ਇੱਕ ਮਹੀਨਾ ਆਪਣੇ ਕੋਲ ਰੱਖਿਆ ਅਤੇ ਬਾਅਦ ਵਿੱਚ ਜਦੋਂ ਮੇਰਾ ਵੀਜ਼ਾ ਖਤਮ ਹੋ ਗਿਆ ਤਾਂ ਉਹਨੇ ਦੂਸਰੇ ਘਰ ਦੇ ਵਿੱਚ ਮੈਨੂੰ ਸ਼ਿਫਟ ਕਰ ਦਿੱਤਾ। ਅਤੇ ਜਦੋਂ ਉਸ ਘਰ ਦੇ ਵਿੱਚ ਗਈ ਤਾਂ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੈਨੂੰ ਖਾਣਾ ਵੀ ਨਹੀਂ ਦਿੰਦੇ ਸੀ ਅਤੇ ਪਾਣੀ ਦੀ ਮੈਨੂੰ ਇਜਾਜ਼ਤ ਵੀ ਹੈ ਨਹੀਂ ਸੀਗੀ ਪੀਣ ਦੀ। ਅਤੇ ਮੈਂ ਟੂਟੀਆਂ ਦਾ ਗੰਦਾ ਪਾਣੀ ਪੀ ਕੇ ਆਪਣਾ ਢਿੱਡ ਭਰਦੀ ਸੀ। ਅਤੇ ਜਦੋਂ ਮੇਰੇ ਨਾਲ ਮਾਰ ਕੁਟਾਈ ਕਰਦੇ ਸੀ, ਗੰਦਾ ਪਾਣੀ ਪੀਂਦੀ ਸੀ ਅਤੇ ਉਹਦੇ ਨਾਲ ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਅਤੇ ਮੈਂ ਆਪਣੀ ਏਜੰਟਨੀ ਨੂੰ ਕਿਹਾ ਕਿ ਮੈਨੂੰ ਇੰਡੀਆ ਭੇਜਿਆ ਜਾਵੇ ਅਤੇ ਮੈਨੂੰ ਕਹਿੰਦੀ ਸੀਗੀ ਕਿ 2.5 ਲੱਖ ਰੁਪਈਆ, 3 ਲੱਖ ਰੁਪਈਆ ਆਪਣੇ ਘਰ ਦੇ ਤੋਂ ਮੰਗਵਾ ਅਤੇ ਇੰਡੀਆ ਜਾ। ਅਤੇ ਮੇਰੇ ਘਰ ਦੇ ਕੋਲ ਇੰਨੇ ਪੈਸੇ ਹੈ ਨਹੀਂ ਸੀਗੇ ਕਿ ਮੇਰੇ ਘਰ ਦੇ ਇੰਨੇ ਪੈਸੇ ਭਰਨ ਸਕਣ, ਅਤੇ ਇਸ ਕਰਕੇ ਫਿਰ ਬਾਬਾ ਜੀ ਨੇ ਸਾਡੀ ਹੈਲਪ ਕੀਤੀ ਇੱਧਰ ਆਉਣ ਵਿੱਚ।
ਕਦੋਂ ਗਏ ਸੀ, ਕਿਹੜੇ ਮੁਲਕ ਗਏ ਸੀ?
ਮੈਂ ਇਰਾਕ ਦੇ ਵਿੱਚ ਗਈ ਸੀਗੀ ਅਤੇ ਅਪ੍ਰੈਲ ਦੇ ਵਿੱਚ ਗਈ ਸੀ, 14 ਅਪ੍ਰੈਲ ਨੂੰ, 15।
ਕੀ ਕਿਹਾ ਗਿਆ ਸੀ, ਕਿਹੜਾ ਕੰਮ ਦਵਾਉਣਾ ਹੈ, ਕਿੰਨੀ ਤਨਖਾਹ ਦੇਣੀ, ਕਿੰਨੇ ਪੈਸੇ ਲੱਗਣਗੇ, ਕੀ ਹੋਊਗਾ?
ਮੈਨੂੰ ਕਹਿੰਦੀ ਸੀ 25,000 ਰੁਪਈਆ ਤਨਖਾਹ ਆ ਅਤੇ ਘਰ ਦਾ ਹੀ ਕੰਮ ਆ। ਮੈਨੂੰ ਨਹੀਂ ਪਤਾ ਸੀ ਕਿ ਉਹ ਘਰ ਦੇ ਵਿੱਚ ਜਿਹੜੇ ਘਰ ਦੇ ਇੰਨੇ ਉਹ ਮਤਲਬ ਮਾਰ ਕਟਾਈ ਕਰਦੇ, ਕੁੱਟਦੇ ਆ, ਜੇ ਮਤਲਬ ਤਬੀਅਤ ਖਰਾਬ ਹੋ ਜਾਂਦੀ ਆ ਤਾਂ ਉਹ ਇਲਾਜ ਨਹੀਂ ਕਰਵਾਉਂਦੇ ਹੈਗੇ।
ਕੀ ਤੁਹਾਨੂੰ ਵੇਚ ਦਿੱਤਾ ਜਾਂਦਾ ਉੱਥੇ, ਕੀ ਹੁੰਦਾ ਕੀ ਆਪਸ?
ਪਹਿਲਾਂ ਕੰਪਨੀ ਵਾਲਿਆਂ ਦੇ ਥਰੂ ਮੰਗਵਾਉਂਦੀਆਂ ਇਹ ਕੁੜੀਆਂ, ਏਜੰਟਣੀਆਂ ਜਿਹੜੀਆਂ ਹੁੰਦੀਆਂ, ਅਤੇ ਅਗਾਂਹ ਉਹ ਕੰਪਨੀ ਵਾਲਿਆਂ ਤੋਂ ਪੈਸੇ ਲੈਂਦੇ 2-2 ਹਜ਼ਾਰ ਡਾਲਰ, ਉਹਨਾਂ ਤੋਂ ਪੈਸੇ ਲਏ ਜਾਂਦੇ ਆ। ਅਤੇ ਫਿਰ ਅਗਾਂਹ ਮਤਲਬ ਜਿਹੜਾ 50,000 ਲੈਂਦੇ, ਉਹ ਆਪਸ ਦੇ ਵਿੱਚ ਇਹ ਵੰਡਦੇ ਪਏ ਆ।
ਤੇ ਤੁਹਾਨੂੰ ਵੇਚ ਦਿੰਦੇ ਆ?
ਹਾਂਜੀ, ਅਗਾਂਹ ਫਿਰ ਘਰਾਂ ਵਾਲਿਆਂ ਤੋਂ ਵੀ ਪੈਸੇ ਲੈਂਦੇ ਜਿਸ ਘਰ ਦੇ ਵਿੱਚ ਭੇਜਿਆ ਜਾਂਦਾ ਹੈ।
ਜਿਨ੍ਹਾਂ ਨੇ ਜਿਹੜੇ ਤੋਂ ਕਦੇ ਪੁੱਛਿਆ ਨਹੀਂ ਉਹਨਾਂ ਨੂੰ, ਕੋਈ ਸ਼ਿਕਾਇਤ ਕਰਨ ਦੀ ਉੱਥੇ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਨਾਲ ਕੁੱਟਮਾਰ ਕਿਉਂ ਕਰ ਰਹੇ ਹੋ?
ਉਹ ਮੈਨੂੰ ਕਹਿੰਦੀ ਸੀਗੀ ਕਿ ਤੂੰ ਆਪਣਾ ਐਗਰੀਮੈਂਟ ਪੂਰਾ ਕਰ ਅਤੇ ਫਿਰ ਬਾਅਦ ਵਿੱਚ ਭਾਵੇਂ ਤੂੰ ਸਾਲ ਬਾਅਦ ਚੱਲ ਜੀ, 2 ਸਾਲਾਂ ਬਾਅਦ ਚੱਲ ਜੀ, ਉਹ ਤੇਰੀ ਮਰਜ਼ੀ ਹੈ। ਕਹਿੰਦੀ ਤੂੰ ਆਪਣਾ ਜਿਹੜਾ ਆ ਵੀਜ਼ਾ ਪੂਰਾ ਕਰ, ਜਿਹੜਾ ਤੈਨੂੰ ਤੇਰਾ ਇਹਨਾਂ ਨੇ ਅਗਾਂਹ ਲਗਵਾਇਆ ਹੋਇਆ ਸਾਲ ਦਾ। ਅਤੇ ਜੇ ਮੈਂ ਘਰਦਿਆਂ ਨਾਲ ਉਹ ਗੱਲ ਕਹਿੰਦੀ ਸੀਗੀ ਅਤੇ ਉਹ ਫਿਰ ਮੈਨੂੰ ਕਹਿੰਦੇ ਸੀ ਗਾਮੇ ਦੇ ਪੈਸੇ ਭਰ, 2.5-3 ਲੱਖ ਰੁਪਈਆ, ਅਤੇ ਜਦ ਕਿ ਇੰਨੇ ਪੈਸੇ ਨਹੀਂ ਸੀਗੇ।
ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ?
ਹਾਂਜੀ, ਵਧੀਆ, ਆਪਣੇ ਘਰ ਵਿੱਚ ਖੁਸ਼ ਆ, ਵਧੀਆ ਠੀਕ ਠਾਕ ਆ ਹਾਲੇ ਵੀ, ਪਰ ਮੇਰੇ ਦਿਮਾਗ 'ਤੇ ਉਹ ਜਿਹੜੀਆਂ ਚੀਜ਼ਾਂ ਨਹੀਂ ਨਿਕਲ ਰਹੀਆਂ ਹੈਗੀਆਂ, ਡਿਪਰੈਸ਼ਨ ਬਹੁਤ ਜ਼ਿਆਦਾ ਪਿਆ ਹੋਇਆ ਆ। ਇਸ ਕਰਕੇ ਮੇਰੇ ਦਿਲ 'ਤੇ ਵੀ ਜਿਹੜਾ ਆ ਉਹ ਅਸਰ ਪਿਆ ਹੋਇਆ, ਦਰਦ ਕਰਦਾ ਰਹਿੰਦਾ 24 ਘੰਟੇ ਅਤੇ ਸਿਰ 'ਚ ਵੀ ਦਰਦਾਂ ਹੁੰਦੀਆਂ ਰਹਿੰਦੀਆਂ ਆ।
ਤੁਸੀਂ ਹੋਰ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਗੱਲ ਕਹਿੰਦੀ ਹਾਂ ਕਿ ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਇਹ ਜਾਂਦੀਆਂ, ਲਾਲਚ ਦਿੰਦੇ ਪਏ ਲੋਕੀ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ, ਵੀ ਇਸ ਕਰਕੇ ਤੁਸੀਂ ਨਾ ਜਾਓ ਬਾਹਰ, ਆਪਣੇ ਆਪ ਨੂੰ ਬਚਾਓ। ਜਿਹੜਾ ਵੀ ਆ ਕੰਮ ਤੁਸੀਂ ਘੱਟ ਖਾ ਲਓ ਰੋਟੀ ਅਤੇ ਆਪਣੇ ਇੰਡੀਆ ਵਿੱਚ ਹੀ ਰਹੋ ਅਤੇ ਇੱਥੇ ਕੰਮ ਰਹਿ ਕੇ ਕਰੋ, ਬਾਹਰ ਨਾ ਜਾਓ।